ਪੰਜਾਂ ਕਕਾਰਾਂ ਦੇ ਵਿੱਚੋਂ ਪਹਿਲਾ ਕਕਾਰ ਹੈ ਕੇਸ। ਕੇਸਾਂ ਦੀ ਮਰਿਆਦਾ ਹੈ ਕਿ ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਸਰੀਰ ਦੇ ਸਾਰੇ ਰੋਮ ਸਾਬਤ ਸੂਰਤ ਰੱਖਣੇ ਹਨ, ਭਾਵ ਸਰੀਰ ਦੇ ਕਿਸੇ ਵੀ ਰੋਮ ਦੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ। ਕੇਸੀ ਇਸ਼ਨਾਨ ਕਰਦਿਆਂ ਅਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਸਭ ਤੋਂ ਪਹਿਲਾਂ ਟੂਟੀ ਮਾਂਜ ਲੈਣੀ ਹੈ। ਟੂਟੀ ਮਾਂਜ ਕਰਕੇ ਤੇ ਜਿਹੜੀ ਕੇਸਕੀ ਹੈ ਉਹ ਅਸੀਂ ਲੱਕ ਨਾਲ ਬੰਨ੍ਹ ਲੈਣੀ ਹੈ। ਉਸ ਤੋਂ ਉਪਰੰਤ ਕੰਘਾ, ਉਹ ਵੀ ਅਸੀਂ ਕੇਸਕੀ ਦੇ ਨਾਲ ਬੰਨ੍ਹ ਲੈਣਾ ਹੈ। ਤੇ ਧਿਆਨ ਰਵੇ ਕਿ ਨੰਗੇ ਕੇਸ, ਪੈਰਾਂ ਦੇ ਵਿੱਚ ਜੋੜਾ ਨਾ ਹੋਵੇ। ਤੇ ਜਿਹੜਾ ਅਸੀਂ ਸ਼ੈਂਪੂ ਯੂਜ਼ ਕਰਨਾ ਹੈ, ਸ਼ੈਂਪੂ ਦਾ ਧਿਆਨ ਰੱਖਣਾ ਹੈ ਕਿ ਸ਼ੈਂਪੂ ਦੇ ਵਿੱਚ ਕਿਸੇ ਅੰਡੇ ਜਾਂ ਇਤਿਆਦਿਕ ਹੋਰ ਪਦਾਰਥ ਦੀ, ਕੋਈ ਇਹੋ ਜਿਹੇ ਪਦਾਰਥ ਦੀ ਵਰਤੋਂ ਨਾ ਹੋਈ ਹੋਵੇ। ਤੇ ਜਦੋਂ ਅਸੀਂ ਕੇਸਾਂ ਨੂੰ ਹਵਾ ਲਵਾਉਂਦੇ ਹਾਂ, ਤੇ ਜੇ ਕੋਈ ਸਾਨੂੰ ਪੁੱਛੇ ਕਿ ਭਾਈ ਕੀ ਕਰ ਰਿਹਾ ਹੈ, ਤੇ ਅਸੀਂ ਕਦੇ ਵੀ ਇਹ ਨਹੀਂ ਕਹਿਣਾ ਕਿ ਮੈਂ ਕੇਸਾਂ ਨੂੰ ਸੁਕਾ ਰਿਹਾ ਹਾਂ, ਵਾਲਾਂ ਨੂੰ ਸੁਕਾ ਰਿਹਾ ਹਾਂ। ਕੇਸ ਗੁਰੂ ਦੀ ਮੋਹਰ ਨੇ ਤੇ ਕੇਸ ਸਿੱਖੀ ਦੀ ਜੜ੍ਹ ਨੇ। ਜੇਕਰ ਬੂਟੇ ਦੀ ਜੜ੍ਹ ਹੀ ਸੁੱਕ ਗਈ ਤੇ ਬੂਟਾ ਕਿਸ ਪ੍ਰਕਾਰ ਹਰਿਆ ਭਰਿਆ ਰਹਿ ਸਕਦਾ ਹੈ? ਇਸ ਪ੍ਰਕਾਰ ਭਾਈ ਇਹ ਬਚਨ ਕਦੇ ਵੀ ਨਹੀਂ ਕਰਨੇ। ਜੇ ਕੋਈ ਸਾਨੂੰ ਪੁੱਛੇ ਕਿ ਕੀ ਕਰ ਰਿਹਾ ਹੈ, ਤੇ ਉਸ ਨੂੰ ਕਹਿ ਦੇਣਾ ਕਿ ਮੈਂ ਕੇਸਾਂ ਨੂੰ ਧੁੱਪ ਲਵਾ ਰਿਹਾ ਹਾਂ ਜਾਂ ਫਿਰ ਕੇਸਾਂ ਨੂੰ ਹਰੇ ਕਰ ਰਿਹਾ ਹਾਂ। ਨੰਗੇ ਕੇਸੀ, ਨਾ ਹੀ ਪੈਰਾਂ ਦੇ ਵਿੱਚ ਜੋੜਾ ਹੋਵੇ ਤੇ ਨਾ ਹੀ ਅਸੀਂ ਕਿਸੇ ਦੇ ਨਾਲ ਕੋਈ ਗੱਲਬਾਤ ਕਰਨੀ ਹੈ। ਜੇਕਰ ਅਸੀਂ ਕੇਸਾਂ ਨੂੰ ਧੁੱਪ ਲਵਾਉਣੀ ਹੈ ਤੇ ਕੇਸਕੀ ਦੇ ਨਾਲ ਅਸੀਂ ਕੇਸ ਆਪਣੇ ਢੱਕ ਲੈਣੇ ਹਨ ਤੇ ਕਿਸੇ ਰੁੱਖ ਦੇ ਥੱਲੇ ਬਹਿ ਕੇ ਅਸੀਂ ਕੇਸ ਹਰੇ ਨਹੀਂ ਕਰਨੇ, ਕਿਉਂਕਿ ਉੱਤੋਂ ਕੋਈ ਪੰਛੀ, ਕੋਈ ਜਾਨਵਰ ਕੋਈ ਕਿਰਿਆ ਨਾ ਕਰ ਦੇਵੇ। ਤੇ ਨੰਗੇ ਕੇਸੀ ਨਾ ਹੀ ਅਸੀਂ ਕੁਝ ਖਾਣਾ ਹੈ ਤੇ ਨਾ ਹੀ ਕੁਝ ਪੀਣਾ ਹੈ ਤੇ ਕਿਸੇ ਨਾਲ ਗੱਲ ਵੀ ਨਹੀਂ ਕਰਨੀ। ਤੇ ਜੇ ਹੋ ਸਕੇ ਤਾਂ ਬਾਣੀ ਪੜ੍ਹ ਸਕਦੇ ਹਾਂ। ਬਾਣੀ ਵੀ ਉੱਦਾਂ ਕਿ ਜਿਹੜੀ ਬਾਣੀ ਸਾਨੂੰ ਕੰਠ ਹੋਵੇ ਉਹ ਬਾਣੀ ਅਸੀਂ ਪੜ੍ਹ ਸਕਦੇ ਹਾਂ, ਜਾਂ ਫਿਰ ਵਾਹਿਗੁਰੂ ਦਾ ਸਿਮਰਨ ਜਾਂ ਮੂਲ ਮੰਤਰ ਦਾ ਸਿਮਰਨ ਅਸੀਂ ਕਰ ਸਕਦੇ ਹਾਂ। ਤੇ ਕੇਸਾਂ ਨੂੰ ਮੁਨਾਉਣਾ, ਰਗੜਾਉਣਾ, ਕਟਾਉਣਾ ਜਾਂ ਫਿਰ ਕੇਸਾਂ ਨੂੰ ਪੁੱਟਣਾ ਜਾਂ ਕੁੰਡਲਾਂ ਪਵਾਉਣੀਆਂ, ਇਹ ਭਾਈ ਬੱਜਰ ਕੁਰਹਿਤ ਹੈ, ਇਸ ਪ੍ਰਕਾਰ ਨਹੀਂ ਕਰਨਾ। ਜਿਵੇਂ ਭਾਈ ਕਰ ਲੈਂਦੇ ਹਨ ਕਿ ਮੁੱਛਾਂ ਨੂੰ ਕੁੰਡੀਆਂ ਕਰਵਾ ਲੈਂਦੇ ਹਨ ਤੇ ਦਾੜ੍ਹੇ ਦੇ ਵਿੱਚ ਕੁੰਡਲਾਂ ਪਵਾ ਲੈਂਦੇ ਨੇ ਜਾਂ ਫਿਰ ਦਾੜ੍ਹੇ ਨੂੰ ਸਟੇਟ ਕਰਵਾ ਲੈਂਦੇ ਨੇ, ਇੱਦਾਂ ਨਹੀਂ ਕਰਨਾ, ਇਹ ਇੱਕ ਬੱਜਰ ਕੁਰਹਿਤ ਮੰਨੀ ਗਈ ਹੈ। ਜਿਵੇਂ ਬਜ਼ੁਰਗ ਹਨ, ਬਜ਼ੁਰਗ ਕੀ ਕਰਦੇ ਨੇ ਕਿ ਉਹਨਾਂ ਦੇ ਕੇਸਾਂ ਦੇ ਵਿੱਚ ਧੌਲੇ ਆ ਜਾਂਦੇ ਨੇ, ਚਿੱਟੇ ਕੇਸ ਆ ਜਾਂਦੇ ਨੇ, ਉਹਨਾਂ ਨੂੰ ਕਲਰ ਕਰਵਾ ਲੈਂਦੇ ਹਨ। ਭਾਈ ਇੱਦਾਂ ਨਹੀਂ ਕਰਨਾ। ਹੁਣ ਉਮਰ ਤੇ ਹੋ ਗਈ ਹੈ, ਕਲਰ ਕਰਵਾਉਣ ਦੇ ਨਾਲ ਅਸੀਂ ਜਵਾਨ ਤੇ ਨਹੀਂ ਹੋ ਜਾਣਾ। ਜਿਸ ਪ੍ਰਕਾਰ ਉਮਰ ਸਾਡੀ ਵੱਧਦੀ ਜਾਣੀ, ਅਸੀਂ ਬੁੱਢੇ ਵੀ ਹੁੰਦੇ ਜਾਣਾ। ਫਿਰ ਜਦੋਂ ਅਸੀਂ ਕੇਸਾਂ ਨੂੰ ਕੰਘਾ ਕਰਦੇ ਹਾਂ ਤੇ ਉਦੋਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਸਾਡੇ ਪੈਰਾਂ ਦੇ ਵਿੱਚ ਜੋੜਾ ਨਾ ਹੋਵੇ ਤੇ ਇੱਕ ਸੁੱਚਾ ਵਸਤਰ ਕੋਈ ਲੈ ਲੈਣਾ ਹੈ, ਉਸ ਨੂੰ ਕਿਸੇ ਆਸਣ 'ਤੇ ਵਿਛਾ ਕੇ ਤੇ ਉਸ ਨੂੰ ਕੇਸਾਂ ਥੱਲੇ ਵਿਛਾ ਲੈਣਾ ਹੈ। ਜਿਹੜਾ ਵਸਤਰ ਹੈ ਉਹ ਵੀ ਸਾਡਾ ਕੋਈ ਇਹੋ ਜਿਹੇ ਰੰਗ ਦਾ ਹੋਵੇ ਕਿ ਜਿਸ 'ਤੇ ਸਾਡੇ ਕੇਸ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਦਿਸ ਪੈਣ। ਤੇ ਕੇਸਾਂ ਨੂੰ ਕੰਘਾ ਕਰਦਿਆਂ ਇੱਕ ਹੋਰ ਗੱਲ ਦਾ ਧਿਆਨ ਰੱਖਣਾ ਹੈ ਕਿ ਕੋਈ ਜਦੋਂ ਅਸੀਂ ਕਮਰੇ ਦੇ ਵਿੱਚ ਕੇਸਾਂ ਨੂੰ ਕੰਘਾ ਕਰਦੇ ਹਾਂ, ਉਦੋਂ ਕੋਈ ਹਵਾ ਦਾ ਸਰੋਤ ਨਾ ਚੱਲਦਾ ਹੋਵੇ, ਜਿਹੜੇ ਸਾਡੇ ਕੇਸ ਉੱਡ ਜਾਣ। ਤੇ ਜਦੋਂ ਖੁੱਲ੍ਹੇ ਦੇ ਵਿੱਚ ਅਸੀਂ ਕੰਘਾ ਕਰਦੇ ਹਾਂ, ਉਦੋਂ ਵੀ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਹਵਾ ਨਾ ਚੱਲਦੀ ਹੋਵੇ। ਤੇ ਅੱਜ ਕੱਲ੍ਹ ਜ਼ਿਆਦਾਤਰ ਬੀਬੀਆਂ ਕੀ ਕਰਦੀਆਂ ਨੇ ਕਿ ਭਰਵੱਟੇ ਮੁਨਾ ਲੈਂਦੀਆਂ ਹਨ, ਕੋਈ ਦਾੜ੍ਹੇ ਦੇ ਜਾਂ ਮੁਸ਼ਹਿਰੇ ਦੇ ਵਾਲ ਆਉਂਦੇ ਹਨ, ਉਹਨਾਂ ਨੂੰ ਕਢਵਾ ਦਿੰਦੀਆਂ ਹਨ ਕਿ ਨਹੀਂ ਇਹ ਭੈੜੇ ਲੱਗਦੇ ਹਨ।
ਜੇ ਅਸੀਂ ਇਸ ਪ੍ਰਕਾਰ ਕਰਦੇ ਹਾਂ ਤੇ ਉਹ ਇੱਕ ਬੱਜਰ ਕੁਰਹਿਤ ਹੈ। ਕੇਸਾਂ ਦੀ ਮਰਿਆਦਾ ਵਾਸਤੇ, ਕੇਸਾਂ ਦੀ ਸੁਚਮਤਾ ਤੇ ਸਤਿਕਾਰ ਵਾਸਤੇ ਸਿੰਘ ਨੇ ਇੱਕ ਛੋਟੀ ਤੇ ਇੱਕ ਵੱਡੀ ਦਸਤਾਰ ਸਜਾਉਣੀ ਹੈ। ਛੋਟੀ ਘੱਟੋ ਘੱਟ ਢਾਈ ਮੀਟਰ ਦੀ, ਵੱਡੀ ਅਸੀਂ ਜਿੰਨੀ ਮਰਜ਼ੀ ਬੰਨ੍ਹ ਸਕਦੇ ਹਾਂ ਜਾਂ ਘੱਟ ਤੋਂ ਘੱਟ ਪੰਜ ਮੀਟਰ ਅਸੀਂ ਸਜਾ ਸਕਦੇ ਹਾਂ। ਤੇ ਇਸੇ ਪ੍ਰਕਾਰ ਬੀਬੀਆਂ ਨੇ ਨਾ ਹੀ ਗੁੱਤ ਕਰਨੀ ਹੈ ਤੇ ਨਾ ਕੇਸਾਂ ਦੇ ਵਿੱਚ ਸੂਈਆਂ ਲਾਉਣੀਆਂ ਹਨ ਤੇ ਨਾ ਹੀ ਹੇਅਰ ਬੈਂਡ ਦੀ ਵਰਤੋਂ ਕਰਨੀ ਹੈ। ਬੀਬੀਆਂ ਨੇ ਜੂੜਾ ਕਰਨਾ ਹੈ। ਜੂੜਾ ਕਰਕੇ ਸਿਰ ਹਮੇਸ਼ਾ ਢੱਕ ਕੇ ਰੱਖਣਾ ਹੈ। ਇੱਕ ਛੋਟੀ ਕੇਸਕੀ ਬੰਨ੍ਹ ਲੈਣੀ ਹੈ ਤੇ ਜੇ ਹੋ ਸਕੇ ਤਾਂ ਇੱਕ ਛੋਟੀ ਦਸਤਾਰ ਹੀ ਸਜਾ ਲੈਣਾ। ਇਹ ਕੇਸਾਂ ਦੀ ਮਰਿਆਦਾ ਹੈ। ਕੇਸਾਂ ਦੇ ਸਤਿਕਾਰ ਵਾਸਤੇ, ਕੇਸਾਂ ਦੇ ਵਿੱਚ ਪਏ ਅੰਮ੍ਰਿਤ ਵਾਸਤੇ ਇਹ ਸਾਰੀ ਮਰਿਆਦਾ ਦੱਸੀ ਗਈ ਹੈ। ਸਤਿਗੁਰਾਂ ਦਾ ਹੁਕਮ ਹੈ, ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸੰ ਦੇਵੋ ਨਾ ਦੀਦਾਰੇ। ਕਿ ਜੇਕਰ ਅਸੀਂ ਬਿਨਾਂ ਕੇਸਾਂ ਤੋਂ ਆ ਤੇ ਅਸੀਂ ਸਤਿਗੁਰਾਂ ਦੇ ਦਰਸ਼ਨ ਨਹੀਂ ਫਿਰ ਪਾ ਸਕਦੇ। ਤੇ ਇਸ ਕਰਕੇ ਭਾਈ ਸਾਨੂੰ ਸਾਬਤ ਸੂਰਤ ਹੋਣਾ ਬਹੁਤ ਜ਼ਰੂਰੀ ਹੈ। ਇਹ ਕੇਸਾਂ ਦੀ ਮਰਿਆਦਾ ਹੈ। ਇਹ ਸਾਰੀ ਮਰਿਆਦਾ ਕੇਸਾਂ ਦੇ ਵਿੱਚ ਪਏ ਅੰਮ੍ਰਿਤ ਦੀ ਤੇ ਕੇਸਾਂ ਦੇ ਸਤਿਕਾਰ ਵਾਸਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।